ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ
ਅੱਜ
ਪਿੰਡ ਕਾਹਨਗੜ੍ਹ, ਜ਼ਿਲ੍ਹਾ ਮਾਨਸਾ ਦੀ ਸੰਗਤ ਦੇ ਵੱਲੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ
ਦੇ 350ਵੇਂ ਸ਼ਹੀਦੀ
350ਵੇਂ
ਪਿੰਡ ਵਿੱਚ ਨਗਰ ਕੀਰਤਨ ਸਜਾਇਆ ਗਿਆ,
ਜਿਸ ਵਿੱਚ ਸਮੁੱਚੇ ਹੀ
ਪਿੰਡ ਵਾਸੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਨੌਜਵਾਨ ਜੋ ਕਿ ਬਹੁਤ ਹੀ ਵਧੀਆ
ਸੇਵਾ ਕੀਤੀ। ਸਾਰਾ ਦਿਨ
ਆਪਣੇ ਬੱਚਿਆਂ ਨੂੰ, ਆਪਣੀ ਆਉਣ ਵਾਲੀ ਪੀੜ੍ਹੀ ਆਪਣੇ ਸ਼ਹੀਦਾਂ ਬਾਰੇ ਦੱਸਣਾ ਸਾਡਾ ਫਰਜ਼ ਬਣਦਾ ਹੈ।
ਦੇ ਵਿੱਚ ਹਰ ਵਿਹੜੇ ਮੁਹੱਲੇ ਵਿੱਚ ਦੀ ਹੁੰਦਿਆਂ ਹੋਇਆਂ
ਤੇ ਉਹਨਾਂ ਨੂੰ ਆਪਣੇ ਧਰਮ ਦੇ ਨਾਲ ਜੋੜੀ ਰੱਖਣ ਦੇ ਲਈ ਕਾਰਜ ਨੇ ਜੋ ਉਹ ਹੁੰਦੇ ਰਹਿਣੇ ਚਾਹੀਦੇ ਹਨ।
ਤਨਦੇਹੀ ਨਾਲ ਸੇਵਾ ਕੀਤੀ। ਵਾਹਿਗੁਰੂ ਦੇ ਗੁਣ ਕੀਤੇ, ਸ਼ਬਦਾਂ ਦੀ ਵਿਚਾਰ ਸੁਣੀ।
ਉਹਨਾਂ ਨੂੰ ਆਪਾਂ ਵਿਰਾਸਤ ਦੇ ਵਿੱਚ ਵੀ
ਜੋ ਕਿ ਬਹੁਤ ਹੀ ਲੰਬੇ ਸਮੇਂ ਬਾਅਦ ਸਾਡੇ ਪਿੰਡ ਵਿੱਚ ਜੋ ਇਹ ਮਾਹੌਲ ਹੈ, ਸੰਗਤ ਵਾਲਾ ਆਪਣੇ ਗੁਰੂ ਸ਼ਰਧਾ ਤੇ ਪਿਆਰ ਵਾਲਾ ਬਹੁਤ ਲੰਬੇ ਸਮੇਂ ਬਾਅਦ ਦੇਖਣ ਨੂੰ ਮਿਲਿਆ।
ਆਪਣੇ ਪਿੰਡ ਵਿੱਚ ਪ੍ਰਭਾਤ ਨਗਰ ਕੀਰਤਨ ਕਰਨੇ, ਇਹ ਬਹੁਤ ਜ਼ਰੂਰੀ ਨੇ। ਸਮੇਂ ਦੇ ਮੁਤਾਬਕ ਪਿਛਲੇ 6-7 ਦਿਨਾਂ ਤੋਂ ਸਵੇਰੇ ਅੰਮ੍ਰਿਤ ਵੇਲੇ ਪ੍ਰਭਾਤ ਫੇਰੀਆਂ ਹੁੰਦੀਆਂ ਸੀ, ਜਿਸ ਵਿੱਚ ਵੀ ਇਸੇ ਤਰ੍ਹਾਂ ਸਮੁੱਚੇ ਪਿੰਡ ਨੇ ਸਾਥ ਦਿੱਤਾ।
ਬਹੁਤ ਵਧੀਆ ਲੱਗਿਆ। ਆਪਣੇ ਬੱਚਿਆਂ ਨੂੰ, ਵਾਲੀ ਨੂੰ ਗੁਰ ਇਤਿਹਾਸ ਕਰਵਾਉਣ ਦੇ ਬਹੁਤ ਵਧੀਆ ਉਪਰਾਲਾ
ਆਪਣੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਨਾਲ ਮਿਲ ਕੇ ਚੱਲੇ।
ਇਲਾਕੇ
ਬਹੁਤ ਜ਼ਰੂਰੀ ਹੈ, ਸਮੇਂ ਦੀ ਮੁੱਖ ਲੋੜ ਹੈ।
ਬਹੁਤ ਵਧੀਆ ਜੋ ਕਾਰਜ ਕੀਤਾ ਆਪਣੇ
ਪ੍ਰਚਾਰ ਕਰਨਾ ਪਿੰਡ ਕਾਹਨਗੜ੍ਹ ਦੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਤੇ ਹੋਰ ਪਤਵੰਤੇ ਸੱਜਣਾ ਨੇ।
ਆਪਣੇ ਧਰਮ ਦੇ ਨਾਲ
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦੂਆਂ ਦੇ ਧਰਮ ਨੂੰ ਬਚਾਉਣ ਦੇ ਲਈ ਬਲੀਦਾਨ ਦਿੱਤਾ।
ਵਧੀਆ ਸ਼ਲਾਘਾਯੋਗ ਸੋ ਬੇਨਤੀ ਹੈ ਭਰਾਵੋ ਕਿ ਸਿੱਖਾਂ ਦੇ ਨੌਵੇਂ ਗੁਰੂ ਤੇਗ ਬਹਾਦਰ ਸਾਹਿਬ
ਪਰ ਅੱਜ ਦੇ ਜੋ ਹੁਕਮਰਾਨ ਨੇ ਸਾਡੇ ਤੇ ਅਨਿਆਂ ਸਾਡੇ ਸਿੰਘਾਂ ਨੂੰ 40-40
ਹਿੰਦ ਧਰਮ ਨੂੰ ਬਚਾਉਣ ਦੀ ਸ਼ਹਾਦਤ ਪਰ ਇਹ ਹਿੰਦ ਹਕੂਮਤ
ਨਹੀਂ ਛੱਡ ਰਹੇ, ਸਾਡੇ ਸਿੰਘਾਂ ਨੂੰ ਕਿਉਂ ਨਹੀਂ ਛੱਡ ਰਹੇ? ਰਿਹਾਈ।